ਸਾਡੇ ਸਾਰੇ ਭੈਣ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਸਾਡੀ ਵੀਡੀਓ ਨਾ ਦੇਖੋ, ਸਾਡੇ ਤੋਂ ਬਾਈ ਗਾਲਾਂ ਨਿਕਲ ਜਾਂਦੀਆਂ ਨੇ। ਨਾ ਸਾਡੀ ਵੀਡੀਓ ਲਾਈਕ ਕਰੋ, ਨਾ ਕਮੈਂਟ ਕਰੋ, ਨਾ ਸ਼ੇਅਰ ਕਰੋ ਸਾਡੀ ਵੀਡੀਓ। ਸਾਡੀ ਵੀਡੀਓ ਤਾਂ ਸਿਰਫ ਅਸੀਂ ਭਾਈ ਇਕੱਲੇ ਕਾਲੇ ਤੇਲ ਵਾਲੇ ਵਾਸਤੇ ਬਣਾਉਣੇ ਆ।
ਕੰਜਰਾ ਵੀ ਮੈਂ ਤਾਂ ਲੇਟ ਹੋਈ ਨਾ, ਘਰੇ ਜਵਾਕ ਵੀ ਉਡੀਕੀ ਜਾਂਦੇ ਹੋਣਗੇ।
ਬਾੜੂ ਬਾੜੂ ਵੀ ਆਉਣ ਵਾਲਾ, ਬਾੜੂ ਬਾੜੂ ਆਪਾਂ ਐਂ ਕਰਦੇ ਆ, ਪਹਿਲਾਂ ਆਪਾਂ ਡੰਗ ਡੁੰਗ ਲਾ ਲੈਂਦੇ ਹਾਂ ਆਪਾਂ ਦੋਨੇ ਜਾਣੇ।
ਹਾਂ।
ਆਪਾਂ ਬਾਗ ਚੱਲਦੇ ਹਾਂ ਟੋਏ ਜੇ ਚ।
ਲੇਟ ਹੋਈ ਨਾ ਮੈਂ ਤਾਂ, ਅੱਧੇ ਘੰਟੇ ਦਾ ਟਾਈਮ ਹੀ ਹੈ ਹੁਣ ਤਾਂ ਮੇਰੇ ਕੋਲੇ।
ਅੱਛਾ ਕਿ
ਛੇਤੀ ਹੋਰ ਹੁਣ ਘਰੇ ਦਾਲ ਸਬਜ਼ੀ ਵੀ ਕਰੂੰਗਾ, ਅੱਜ ਲੋਹੜੀ ਵੀ ਹੈ, ਤੈਨੂੰ ਪਤਾ ਤਾਂ ਹੈਗਾ ਗਾ।
ਹਾਂ, ਲੋਹੜੀ ਤਾਂ ਹੈਗੀ ਅੱਜ।
ਜਵਾਕਾਂ ਵਾਸਤੇ ਕੋਈ ਸਮਾਨ ਸਮੂਨ ਵੀ ਲੈ ਕੇ ਆਉਂਗੀ।
ਅੱਜ ਰੱਬ ਨੇ ਦਿਨ ਤਾਂ ਵਧੀਆ ਲਾਇਆ ਕਰ ਲੋਹੜੀ ਵਾਲੇ ਦਿਨ, ਹਨਾ?
ਹਾਂ, ਧੁੱਪ ਧਾਪ ਤਾਂ ਹੈਗੀ ਆ ਵਧੀਆ, ਚੱਲ।
ਹਾਂ, ਚੱਲੀਏ ਆਪਾਂ ਕਰੀਏ।
ਆਇਆ।
ਚੱਲ
ਆ ਜਾਵੇ।
ਚੱਲ ਭੈਣ ਚੋਦ, ਟੋਏ ਜੇ ਚ, ਟੋਏ ਜੇ ਚ ਹੀ ਹੋ ਜਾ ਇੱਥੇ, ਟੋਏ ਜੇ ਚ, ਚੰਗਾ।
ਕਿੱਥੇ?
ਇੱਥੇ ਹੋ ਜਾ, ਉਰਾਂ ਆ ਜਾ।
ਇਹ ਤਾਂ ਡੂੰਘਾ ਹੀ ਖਾਸਾ ਵੇ ਕੰਜਰਾ।
ਓਏ ਮੋਟਰ ਵਾਲੇ ਟੋਏ ਚ ਆ ਜਾ, ਮੋਟਰ ਵਾਲੇ ਚ।
ਚੱਲ।
ਇੱਥੇ ਆ ਜਾ ਇੱਥੇ।
ਕੰਜਰਾ ਤਾਂ ਡੂੰਘੀ ਵਾਹਵਾ ਵੇ, ਇੱਥੇ ਕੋਈ ਨਿਗਾਹ ਨਾਗਾ ਨਾ ਮਾਰ ਲੇ ਕੋਈ ਵੇ।
ਕੋਈ ਨਹੀਂ ਆਉਂਦਾ, ਕੋਈ ਨਹੀਂ ਆਉਂਦਾ, ਇੱਥੇ ਬਹਿ ਜਾ, ਇੱਥੇ ਇੱਥੇ।
ਹੈਂ?
ਇੱਥੇ ਬਹਿ ਜਾ ਡੂੰਘੇ ਜਿਹੇ ਚ।
ਲੈ।
ਇਹ ਪਹਿਲਾਂ ਇੱਕ ਦੋ ਪਿਆਰ ਤਾਂ ਦੇ ਦੇ।
ਕੀ ਦੇ ਦਾਂ?
ਦੋ ਪਿਆਰ ਦੇ ਦੇ ਬੁੱਗੀਆਂ।
ਨਾ ਨਾ ਵੇ, ਮੈਂ ਨਹੀਂ ਦਿੰਦੀ ਹੁੰਦੀ।
ਬੁੱਗੀਆਂ ਦੇ ਦੇ, ਬੁੱਗੀਆਂ।
ਮੈਂ ਤੋਂ ਨਹੀਂ ਵੇ, ਮੈਂ ਨਹੀਂ ਦਿੰਦੀ।
ਫਿਰ ਬੂਬੀ ਦੇ ਦੇ, ਬੂਬੀ, ਬੂਬੀ ਦੇ, ਬੂਬੀ ਦੇ ਦੇ, ਹਾਂ।
ਲੈ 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 ਫਿਰ ਲੈ। ਲੈ। ਬਸ ਕਰ ਵੇ ਕੰਜਰਾ, ਕੋਈ ਆ ਜਾਊਗਾ ਹੁਣ। ਬਸ ਬਸ ਵੇ, ਬਸ ਵੀ ਤੂੰ ਤਾਂ ਹਲਕ ਗਿਆ ਵੇ।
ਅੱਛਾ, ਆਹ ਦੂਜੀ ਆ, ਦੂਜੀ ਬੂਬੀ ਕਿਵੇਂ ਛੋਟੇ ਕਿਵੇਂ ਹੋ ਗਈ ਇਹ ਨਹੀਂ?
ਇਹ ਤਾਂ ਮੈਨੂੰ ਰੰਗ ਹੋ ਗਿਆ ਸੀ ਛੋਟੀ ਹੁੰਦੀ ਨੂੰ, ਇਹ ਤਾਂ ਛੋਟੀ ਹੁੰਦੀ ਦੀ ਹੈ।
ਅੱਛਾ ਕਿ ਆ ਇੱਧਰਲੀ ਵਧੀਆ ਹੈ ਨਾ।
ਹਾਂ। ਹਾਂ।
ਦੋ ਚੱਲ ਖੱਜਾ ਨਾ ਨਹੀਂ।
ਤੂੰ ਬਸ ਕਰਨਾ ਵੇ ਕੰਜਰਾ ਤੂੰ।
ਕਾਮਲੀ ਹੋ ਰਹੀ ਹੈ ਭੈਣ ਦੇ ਲਾਂਦੀ ਹੈ, ਜੁੰਡੇ ਖਿਲਾਰ ਦੂੰ ਮੈਂ ਤੇਰੇ ਮਾਰ ਮਾਰ ਕੇ।
ਬਸ ਕਰ ਬੇ, ਤੂੰ ਤਾਂ ਧੱਕਾ ਹੀ ਬਾਹਲਾ ਕਰਦਾ ਕੰਜਰਾ।
ਖੜ ਜਾ, ਹਜੇ ਕੀ ਹੋ ਗਿਆ?
ਹਾਏ ਵੇ, ਹਾਏ ਵੇ, ਬਸ ਕਰ ਬੇ ਕੰਜਰਾ। ਮੈਂ ਤਾਂ ਨਹੀਂ ਆਉਂਦੀ, ਮੈਂ ਤਾਂ ਆਹ ਲਾਏ ਕੰਨਾਂ ਨੂੰ ਹੱਥ ਅੱਜ ਤੋਂ ਬਾਅਦ ਮੇਰਾ ਤਾਂ, ਮੈਂ ਤਾਂ ਨਹੀਂ ਤੇਰੇ ਕੋਲੇ ਪੰਗਾ ਲੈਂਦੀ ਹੁੰਦੀ।
ਖੱਟਾ ਜਾ ਉਹ ਖੱਟ। 500 ਲੈਣਾ, 500 ਲੈਣਾ, 500 ਨਾ, 500 ਲੈਣਾ,
ਹਾਏ ਵੇ, ਬਸ ਕਰ ਬੇ ਕੰਜਰਾ ਵੇ। ਹਾਏ ਵੇ, ਬਸ ਵੇ ਕੰਜਰਾ, ਹਟ ਜਾ ਹੁਣ ਤਾਂ।
500 ਰੁਪਇਆ ਲੈਣਾ ਕਿ ਦੇਖ ਲੈ, ਲੈਣਾ ਤਾਂ ਲੈਣਾ ਤਾਂ ਲੈਣਾ ਤਾਂ ਲੈਣਾ ਤਾਂ 500 ਰੁਪਇਆ ਐਵੇਂ ਨਹੀਂ ਬਣਦਾ, ਸਾਰਾ ਦਿਨ ਖੱਪ ਕੇ ਮਸਾਂ 500 ਦਿੰਦਾ ਅਗਲਾ ਹੱਥ ਨੂੰ।
ਹਾਏ ਬਸ ਕਰ ਬੇ, ਹਟ ਜਾ ਵੇ। ਹਾਏ ਵੇ, ਹਟ ਜਾ ਵੇ, ਬਸ ਕੰਜਰਾ। ਬਸ ਕਰ ਬੇ ਕੰਜਰਾ। ਹਾਏ ਵੇ, ਮਾਰਤੀ ਵੇ। ਹਾਏ ਮਾਰਤੀ ਵੇ, ਸਿਰ ਸੁਰ ਵੀ ਲਬੇੜਤਾ ਸਾਰਾ ਰੇਤੇ ਚ ਮੇਰਾ ਤਾਂ ਕੰਜਰਾ।
ਖਰਚ
ਲੀੜੇ ਕੱਪੜੇ ਮੇਰੇ ਤਾਂ ਸਾਰੇ ਲਿਬੜ ਗਏ, ਅੱਜ ਧੋਤੇ ਸੀਗੇ ਲੀੜੇ।
ਲੈ ਇੱਕ ਬੂਬੀ ਦੇ ਦੇ ਮਾੜੀ ਜੀ।
ਛੇਤੀ ਕਰ ਬੇ। ਹਾਏ ਵੇ ਬਸ ਵੇ, ਹਾਏ ਵੇ ਬਸ, ਹਾਏ ਵੇ ਕੁਛ ਸਾਡੀਆਂ ਹੁੰਦੀਆਂ ਨੇ ਵੇ। ਛੱਡ ਵੇ ਬਸ ਹੁਣ, ਮਾਰਤੀ ਵੇ ਮੈਂ ਤਾਂ।
ਹਾਂ, ਲੈ ਫਿਰ ਤੂੰ ਮੈਨੂੰ ਆਦਾ ਬਾੜੂ ਨਾਲ ਕਰੇਂਗੀ ਕਿ ਨਹੀਂ?
ਦੇਖੂੰਗੀ ਮੈਂ ਤਾਂ, ਕੋਈ ਨਹੀਂ ਹਲੇ ਲੋਟ ਲੱਗਿਆ ਤਾਂ।
ਹੈ ਫਿਰ ਤੂੰ ਆ ਕੱਪੜੇ ਕੁੱਪੜੇ ਪਾ ਲਾ, ਇੱਥੇ ਪਾ ਲਾ, ਸਲਵਾਰ ਖੜੀ ਨਾ ਹੋਗੇ ਭਾਈ।
ਹਾਏ ਵੇ ਪਾਲਾ ਵੇ, ਬੰਨ ਲਾ ਵੇ ਆਪਦੀ ਧੋਤੀ ਜੀ, ਤੂੰ ਖੜਾ ਹੋ ਕੇ।
ਮੈਂ ਤਾਂ ਬੰਨਦਾ, ਮੈਂ ਤਾਂ ਖੜਾ ਹੋ ਕੇ ਬੰਨ ਲੂੰਗਾ ਤੇ ਤੂੰ ਪਾ ਲਾ।
ਪਾ ਲਾ, ਤੂੰ ਪਾ ਲਾ ਚੰਗਾ।
ਬੰਨ ਲਾ ਵੇ ਧੋਤੀ ਜੀ ਵੀ ਆਪਦੀ।
ਤੂੰ ਪਾ ਲਾ, ਕਾਮਲੀ ਹੋ ਗਈ ਮੈਂ ਭੈਣ ਚੋਦ ਜੀ। ਕਾਮਲੀ ਆ ਤੂੰ ਕਾਮਲੀ, ਤੈਨੂੰ ਪਤਾ ਨਹੀਂ ਹਜੇ ਕਬੀਲਦਾਰੀ ਦਾ।
ਹਾਏ ਵੇ,
ਆਏ ਨੀ ਕਬੀਲਦਾਰੀ ਚੱਲਦੀ ਹੁੰਦੀ, ਪੈਸਾ ਬਹੁਤ ਔਖਾ ਬਣਦਾ ਗਾ।
ਹਾਏ ਵੇ, ਸਲਵਾਰ ਸਲਵੂਰ ਦਾ ਨਾਲਾ ਨੂੰ ਲਾਇਆ ਸਾਰਾ ਖੋਲਤਾ।
ਆ ਜਾ, ਚੱਲ ਕੋਈ ਨੀ, ਆਪਣਾ ਵਧੀਆ ਡੰਗ ਸਰ ਗਿਆ ਅੱਜ।
ਹਾਏ ਵੇ।
ਆ ਜਾ, ਆਪਾਂ ਚੱਲੀਏ ਹੁਣ।
ਮਾਰਤੀ ਵੇ ਕੰਜਰਾ, ਮੇਰੇ ਤੋਂ ਤੁਰਿਆ ਵੀ ਨਹੀਂ ਜਾਂਦਾ ਹੁਣ।
ਤੁਰਿਆ ਤਾਂ ਮੈਥੋਂ ਕਿਹੜਾ ਜਾਂਦਾ ਗਾ, ਜਾਨ ਮੇਰੀ ਵੀ ਨਿਕਲ ਗਈ।
ਤੇ ਫੁੰਡ ਪੰਗੇ ਕਿਉਂ ਲੈਣਾ ਗਾ ਤੂੰ ਫਿਰ?
ਉਹ ਤੇਰੀ ਭੈਣ ਦੇ ਲੰਨ ਡਿੱਗ ਪਿਆ ਸੀ ਛੋਕਰੀ ਦੇ ਲੰਦ ਦੇ।
ਆਏ ਵੇ, ਮਰੇਗਾ ਵੇ ਚੌੜਿਆ। ਵੇ ਮਰੇਗਾ ਵੇ, ਪੈਰ ਗਿੱਟਾ ਬਾਂਹ ਤੜਵਾਏਗਾ ਕੋਈ ਆਪਦਾ ਗਿੱਟਾ ਗੁੱਟਾ।
ਓਹੋ, ਮਾਰਤੇ ਸੀ ਛੋਕਰੀ ਦੇ ਲੰਦ ਦੇ, ਡਿੱਗ ਹੀ ਪਏ ਸੀ ਇੱਥੋਂ।
ਆ ਜਾ, ਆ ਜਾ ਕੰਜਰਾ ਵੇ।
ਹਾਏ ਹਾਏ, ਆ ਵੱਜੀ ਇੱਟ ਤੇ, ਇੱਟ ਤੇ, ਇੱਟ ਤੇ ਵੱਜੀ ਕੂਹਣੀ।
ਲੰਘ ਛੇਤੀ, ਲੱਤ ਬਾਂਹ ਤੜਵਾਏਗਾ, ਲੱਤ ਬਾਂਹ ਮੈਨੂੰ ਲੱਗਦਾ ਤੂੰ। ਆ ਸਾਰੇ ਢਲੀ ਜਾਂਦਾ ਰੇਤਾ ਆ।
ਔਰ ਇੱਟ ਤੇ ਕੂਹਣੀ ਵੱਜੀ।
ਛੇਤੀ ਚੱਲ।
ਹਾਏ,
ਹਾਏ ਵੇ।
ਆ ਜਾ, ਆਪਾਂ ਛੂਟਰੀ ਤੇ ਚੱਲੀਏ ਹੁਣ।
ਹਾਂ, ਚੱਲ ਵੇ।
ਛੂਟਰੀ ਤੇ ਚੱਲੀਏ।
ਛੱਡ ਪਰਾਂ ਸਕੂਟਰੀ ਤੇ, ਕੋਈ ਪਿੰਡ ਪੰਡ ਦਾ ਦੇਖ ਨਾ ਲਵੇ, ਮੈਂ ਤਾਂ ਕੱਲੀ ਵਗ ਜਾਂਦੀ ਬਾਣ ਵਿੱਚ ਦੀ ਇੱਥੋਂ ਦੀ।
ਕੁਝ ਨਹੀਂ ਦੇਖਦੇ। ਮੈਂ ਬਾੜੂ ਨੂੰ ਫੋਨ ਕਰਕੇ ਪੁੱਛਾਂ,
ਨਾ, ਮੈਥੋਂ ਮੈਂ ਤਾਂ ਨਹੀਂ ਅੱਜ ਵੀ ਜਾਂਦੀ, ਮੈਂ ਤਾਂ ਜਾਨੀ ਆ ਬਸ।
ਬਾੜੂ ਵੀ ਦੇ ਦੂ 500 ਰੁਪਈਆ,
ਨਾ ਨਾ ਨਾ, ਮੈਥੋਂ ਤਾਂ ਨਹੀਂ ਬਾੜੂ ਬੂੜੂ ਸਰਦਾ ਮੇਰੇ ਤਾਂ, ਤੂੰ ਹੀ ਕੰਨਾਂ ਨੂੰ ਹੱਥ ਲਵਾਤੇ ਇਕੱਲੇ ਜਾਣੇ ਨੇ।
500 ਬਾੜੂ ਦੇ ਦੂ, 1000 ਬਣ ਜੂਗਾ।
ਨਾ ਨਾ, ਮੈਨੂੰ ਤਾਂ ਲੋੜ ਨਹੀਂ 500 ਦੀ।
ਅੱਛਾ ਕਿ
ਹਾਂ ਬਸ, ਤੂੰ ਮੇਰੇ ਮੁੰਡੇ ਨੂੰ ਕਰਦੀ ਗੂਗਲ ਪੇ 500 ਰੁਪਏ, ਠੀਕ ਆ?
ਮੈਨੂੰ ਨੀ ਕਰਨਾ ਕੁਰਨਾ ਆਉਂਦਾ।
ਕੋਈ ਨੀ, ਕਰਵਾ ਦੀ ਕਿਸੇ ਤੇ 500। ਮੈਂ ਤਾਂ ਜਾਨੀ ਆ ਚੰਗਾ, ਪਰ ਇੱਧਰ ਦੀ ਬਾਣ ਵਿੱਚ ਦੀ ਇੱਥੇ।
ਇੱਧਰ ਦੀ ਜਾਏਗੀ,
ਆਹੋ, ਮੈਂ ਤਾਂ ਵੱਟ ਵੱਟ ਜੇ ਹੋ ਕੇ ਟੱਪ ਜੂੰਗੀ ਆਪਦਾ।
ਮਸ਼ੀਨ ਪੂੰਝ ਨਹੀਂ ਕਰੇ, ਪਤਾ ਲੱਗ ਜੇ ਕਿਤੇ ਜਵਾਕਾਂ ਨੂੰ।
ਕੋਈ ਨੀ, ਕੋਈ ਨੀ, ਜਾਨੀ ਆ ਮੈਂ ਤਾਂ। ਕੰਜਰ ਨੇ ਮਾਰਤੀ ਮੈਂ ਤਾਂ।
ਚੰਗਾ
ਹਾਏ ਵੇ, ਮੈਂ ਤਾਂ ਪੰਗਾ ਲੈ ਲਿਆ ਆ ਕੇ ਵੀ ਕੰਜਰ ਕੋਲੇ।
ਲੈਂਦੀ ਨੀ 500, ਭੈਣ ਦੀ ਫੁੱਜੀ ਕਦੀ 500 ਲੈਣਾ।
ਹੋ ਖੜੇ ਬਖਤੌਰ, ਬਖਤੌਰ।
ਉਹ ਭੈਣ ਦਾ ਲੰਨਾ ਬਾੜੂਆ ਹੁਣ ਆਇਆ ਓਏ।
ਛਿੰਦਰ ਕਿੱਧਰ ਗਈ?
ਉਹ ਭੈਣ ਦਾ ਲੰਨਾ ਉਹਦਾ ਬੱਟੇ ਬੱਟ ਟੱਪ ਗਿਆ ਪਰਲੇ ਰਾਹ।
ਉਹ ਬਾਛੀ ਦੋ ਥਾਂ ਤੇ ਖੜੀ।
ਉਹ ਯਾਰ ਭੈਣ ਦਾ ਲੰਨਾ, ਮੈਂ ਤੈਨੂੰ ਦੋ ਡੀਕ ਡੀਕ ਕੇ, ਡੀਕ ਡੀਕ ਕੇ ਮੈਂ ਆਖਿਆ
ਭੈਣ ਚੋਦ ਦੀ ਬਾਛ ਦੋ ਥਾਂ ਤੇ ਖੜ ਗਈ।
ਉਹ ਮੈਨੂੰ ਆਖਿਆ ਬਾੜੂ ਦਾ ਡੰਗ ਲਾ ਦੀ।
ਦੇ ਮੈਂ ਤਾਂ ਦੇ ਦੂੰਗਾ 500 ਰੁਪਏ, ਮੈਂ ਨਹੀਂ ਇੱਕ ਮਿੰਟ ਦੀ ਉਧਾਰ ਵੀ ਨਹੀਂ ਕਰਦਾ ਮੈਂ ਤਾਂ।
500 ਤੂੰ ਤਾਂ ਦੇ ਦੇਂਗਾ 500 ਭੈਣ ਦਾ ਲੰਨਾ ਬਾੜੂਆ ਗੱਲ ਕਰ, ਉਹ ਹੋ ਗਿਆ, ਉਹ ਬਾਗੀ।
ਅੱਛਾ,
ਔਰ ਉਹ ਕਹਿੰਦੀ ਮੈਂ ਦੋ ਦਾ ਅੱਜ ਡੰਗ ਨਹੀਂ ਲਾਉਂਦੀ, ਕਹਿੰਦੀ ਭਰਾਵਾ ਸਰਦਾ ਨਹੀਂ ਆ, ਕਹਿੰਦੀ ਮਾਰ ਦੋਗੇ ਤੁਸੀਂ ਦੋਨੇ ਤਾਂ ਮੈਨੂੰ।
ਮੈਂ ਤਾਂ 500 ਦੀ ਦੇ ਦਿੰਦਾ।
ਪਹਿਲਾਂ ਮੈਂ ਹੀ ਦੋ ਕਾਰਡ ਭੁੱਕੀ ਦੇ ਲਾ ਕੇ ਭੈਣ ਤੇ ਲੰਨਾ ਮੰਡ ਗਿਆ, ਬਾਹਲੀ ਭੈੜੀ ਕਰੀ ਮੈਂ ਤਾਂ।
ਮੈਂ ਤਾਂ ਆਪ ਹਾਂ ਆਉਂਦਾ ਬੈਗ ਖਾਇਆ ਦੋ।
ਬੈਗਰੋ ਭੈਣ ਤੇ ਲੰਨਾ ਬੈਗਰੋ ਨਾ ਖਾਇਆ ਕਰ, ਮਾੜੀਆਂ ਹੁੰਦੀਆਂ ਨੇ।
ਹਾਂ, ਦੋ ਖਾਇਆ ਮੈਂ ਤਾਂ। ਮੈਂ ਕਿਹਾ ਚੱਲ ਛਿੰਦਰ ਦਊਗੀ ਅੱਜ ਤਾਂ ਤਲੀਆਂ ਲਵਾ ਦਾਂਗੇ ਪੂਰੀਆਂ।
ਨਹੀਂ ਬੈਗਰੋ ਦਾ ਭੈਣ ਤੇ ਲੰਨਾ ਟੱਸ ਇੱਕ ਵਾਰੀ ਖੜੀ ਹੁੰਦੀ, ਮੁੜ ਕੇ ਡਾਊਨ ਹੋ ਜਾਂਦਾ ਕੰਮ। ਬੈਗਰੋ ਨਾ ਖਾਇਆ ਕਰੋ।
ਮੈਂ ਤਾਂ ਦੋ ਖਾਇਆ ਆ, ਮੈਂ ਕਿਹਾ ਚੱਲ।
ਕਾਹਨੂੰ ਖਾਇਆ ਬਾੜੂ, ਤੂੰ ਇਹੋ ਜਿਹਾ ਕੰਮ ਨਾ ਕਰਿਆ ਕਰ ਬਾੜੂ, ਤੂੰ ਮੈਥੋਂ ਭੁੱਕੀ ਦਾ ਚਮਚਾ ਖਾ ਲਿਆ ਕਰ ਤੂੰ ਤਾਂ।
ਮੈਂ ਤਾਂ ਦੋ ਖਾਇਆ ਬੈਗਰੋ, ਮੈਂ ਕਿਹਾ ਆਉਂਦਾ ਹੁੰਦਾ ਕੀ ਹੈ, ਮੈਂ ਕਿਹਾ ਤੈਨੂੰ ਪਤਾ ਫਿਰ।
ਨਹੀਂ ਤੇਰਾ ਹਿਸਾਬ ਗਲਤ ਆ, ਤੇਰੇ ਵਾਸਤੇ ਇਹ ਬੈਗਰੋ ਖਾਣੀ ਆ।
ਮੈਂ ਖਾਇਆ ਨਾ ਕਰਾਂ ਫਿਰ।
ਨਾ ਤੂੰ ਭੁੱਕੀ ਖਾ ਲਿਆ ਕਰ ਮੈਥੋਂ ਦੋ ਚਮਚੇ, ਨਾਲੇ ਸਦਾ ਬਹਾਰ ਚੀਜ਼ ਆ, ਸਦਾ ਬਹਾਰ ਚੀਜ਼ ਆ।
ਫਿਰ ਖਵਾ ਦਿਆ ਕਰ ਜਾਤਾ ਤੂੰ ਮੈਨੂੰ।
ਗੱਲ ਕਰ ਮਹਿੰਗੀ ਆ, ਲਿਆਉਣੀ ਔਖੀ ਪੈਂਦੀ ਆ ਉਹ।
ਹਾਂ,
ਹਾਂ, ਮੈਂ ਤਾਂ ਟੋਏ ਜਿਹੇ ਚ ਤਲੀਆਂ ਲਵਾਤੀਆਂ ਓਏ।
ਇੱਥੇ
ਇੱਥੇ ਕਿ ਮੈਂ ਜੇ ਕਰ ਰੱਖੇ ਤੂੰ ਥਾਂ ਜੇ ਕਿ ਪੱਟ ਰੱਖਿਆ ਕਿ ਬਾਬਾ ਖੜਕਾਤੀ।
ਮੈਂ ਤਾਂ ਪੂਰੇ ਜੂੰਡੇ ਖਿਲਾਰ ਤੇ ਸਿੰਦਰ ਦੇ।
ਅੱਛਾ।
ਐਦੂ ਬਾਅਦ ਨਹੀਂ ਕਹਿੰਦੀ ਆਉਂਦੀ। ਮੈਂ ਕਿਹਾ ਮੈਂ 500 ਦਾ ਲੈ ਜਾ, ਕਹਿੰਦੀ ਮੁੰਡੇ ਨੂੰ ਗੂਗਲ ਪੇ ਕਰਦੀ। ਮੈਂ ਮੈਨੂੰ ਤਾਂ ਕਰਨੇ ਨਹੀਂ ਆਉਂਦੇ, ਉਹ ਵੀ 500 ਕੋਲ ਹੀ ਰਹਿ ਗਿਆ ਮੇਰੇ।
ਬੱਚੋ ਦੇਈ ਨਾ ਦੇਈ ਨਾ, ਥਾਈ ਚੱਲ ਜੂ ਕੰਮ ਆਪਣਾ।
ਦੇਖਦੇ ਆ, ਜੇ ਨਾ ਦੀਜੇ ਤਾਂ ਵਧੀਆ ਹੈ ਕਿ ਦੇ ਦਈਏ ਯਾਰ ਵਿਚਾਰੀ ਨੂੰ।
ਦੇ ਨੀ ਬਖਤੌਰ, ਗਰੀਬ ਆ ਵਿਚਾਰੀ।
ਦੇ ਦਾਂਗੇ ਯਾਰ, ਕਿਤੇ ਕਿਤੇ ਫੇਰ ਵੀ ਆ ਜੂਗੀ।
ਤੇ ਡੰਗਾ ਲਾਂਦੀ ਆਪਣਾ ਔਖੇ ਸੌਖੇ। ਹਾਂ, ਫੇਰ ਕਦੇ ਫੇਰ ਛੱਡ ਲਾਂਗੇ।
ਹਾਂ, ਉਹ ਕਹਿੰਦੀ ਕਿਹੜਾ 500 ਪੈ ਗਈ ਇੱਧਰ, ਭਾਵੇਂ ਤੇ ਸਿੱਧੀ ਬੱਟੇ ਬੱਟ ਭੱਜ ਲਈ।
ਫੇਰ ਛੱਡ ਲਾਂਗੇ ਕਦੇ। ਇੱਧਰ ਕਿੱਧਰ ਦੀ ਜਾਊਗੀ ਹੁਣ, ਕੋਈ ਘੇਰ ਲੈ।
ਉਹ ਕੋਈ ਘੇਰਦਾ ਨੂੰ ਮੈਂ ਕਿਹਾ ਮਸ਼ੀਨ ਪੂੰਝ ਲਈ, ਕਿਤੇ ਜਵਾਕਾਂ ਨੂੰ ਪਤਾ ਲੱਗ ਜੇ ਕਿ ਨਹੀਂ ਚੰਗਾ।
ਮਸ਼ੀਨ ਤਾਂ ਪੁੰਜੂਗੀ ਹੁਣ।
ਮੈਂ ਕਿਹਾ ਮਸ਼ੀਨ ਤੇ ਪੋਲਾ ਕੱਪੜਾ ਵਾ।
ਮੈਂ ਹੀ ਫਿਰ ਲੇਟ ਹੋ ਗਿਆ ਨਾ।
ਹੋਰ ਕੰਜਰ ਦਾ ਤੂੰ ਲੇਟ ਹੋ ਗਿਆ ਬਾੜੂ, ਨਹੀਂ ਤਾਂ ਕੰਮ ਬਣੇ ਪਿਆ ਸੀ।
ਨਹੀਂ ਫਿਰ ਮੈਂ ਤਾਂ ਆਪ ਘੜੇ ਚ ਕੋਲਾ ਪਾਈ ਦਿੰਦਾ।
ਹੋਰ ਫਿਰ ਤਾਂ ਪੈ ਜਾਂਦਾ। ਮੈਨੂੰ ਤਾਂ ਐਂ ਸੀ ਮੈਂ ਬਾੜੂ ਵੀ ਆਉਂਦਾ, ਕਹਿੰਦੀ ਦੋ ਜਾਣੀ ਮੈਂ ਅੱਜ ਡੰਗ ਲੈਂਦਾ, ਕਹਿੰਦੀ ਕੱਲਾ ਕੱਲਾ ਅੱਜ ਡੰਗ ਲਾ ਲੈ ਤੂੰ। ਮੈਂ ਕਿਹਾ ਚੱਲ ਉੱਪਰ ਵਰਗਾ ਤਾਂ ਹੈਗਾ ਐ ਤਾਂ ਉਹਦੀ ਵੀ ਬਹੁਤ ਡਬਲ ਆ, ਏਡੀ ਕੋਈ ਛੋਟੀ ਨਹੀਂ ਸਿੰਦਰ ਦੀ।
ਪਾੜ ਤੂੰ ਪਾੜ ਪਾੜ ਕੇ ਐਡੀ ਕਰ ਰੱਖੀ ਹੋਊਗੀ ਕੋਰਨੇ ਵਰਗੀ।
ਕਾਹਨੂੰ ਪਾਰ ਪੂਰ ਅੱਜ ਤਾਂ ਹੁਣ ਦੇ ਤਾਂ ਨਜ਼ਾਰੇ ਵਿਚਾਰੀ ਨੂੰ।
ਹੈਂ?
ਅੱਜ ਤਾਂ ਬੂਬੀ ਵੀ ਦੇ ਗਈ ਸੀ ਉਹ ਮੈਨੂੰ ਤੇ ਹੋਰ।
ਬੂਬੀ ਦੇ ਗਈ ਸੀ? ਚੱਲ ਵਧੀਆ, ਤੇਰਾ ਤਾਂ ਸਰਿਆ ਕੰਮ, ਮੈਂ ਤਾਂ ਚੱਲ ਲੇਟ ਹੋ ਗਿਆ।
ਹਾਂ, ਮੈਂ ਤਾਂ ਬੂਬੀ ਦੇ ਆਏ ਦੰਦੀ ਵੱਢੀ ਐਂ ਕਰਕੇ ਗੱਲ ਕਰ।
ਵੱਢ ਤਾਂ ਨਹੀਂ ਦਿੱਤੀ ਕਦੇ ਬੂਬੀ?
ਨਾ ਨਾ, ਰਾਤ ਨੂੰ ਫੀਲਿੰਗ ਲੈ ਕੇ ਨਾ ਕਦੇ ਜੀਭ ਵਢਾ ਲਈਏ ਹਨਾ।
ਹਾਂ
ਕੰਜਰ ਦੇ ਆਪਾਂ ਬੁੜੇ ਬੁੜੇ ਜੱਜ ਬਾਬਾ ਟਾਈਮ ਹੱਸ ਲੈ ਖੇਤ ਹਨਾ।
ਹਾਂ। ਹੈ ਬਖਤੌਰ, ਤੂੰ ਉਹ ਕੀ ਹੁੰਦਾ ਜਿਹੜਾ ਉਹ ਬੁਲਬੁਲੇ ਚੜਾਉਂਦੇ ਨੇ, ਉਹਦੀ ਵਰਤੋਂ ਕਰਦਾ ਹੁੰਦਾ ਕਿ ਨਹੀਂ?
ਉਹ ਸਿੰਦਰ ਕਿਹੜਾ ਕਿਸੇ ਨਾਲ ਮਾੜੀ ਆ ਵਿਚਾਰੀ, ਉਹ ਤਾਂ ਉਦੋਂ ਵਰਤੋਂ ਕਰਨੀ ਚਾਹੀਦੀ ਜਦੋਂ ਕੋਈ ਜਨਾਨੀ ਦੀ ਗਲਤ ਦੀ ਫੀਲਿੰਗ ਲੈਣੀ ਹੋਵੇ ਉਦੋਂ।
ਅੱਛਾ। ਅੱਛਾ। ਉਹ ਪੰਜ ਚੌ ਦੇ ਡਰਾਈਵਰੀ ਨਾ ਸੀ ਤੀ ਚੌ ਦੋ ਥਾਂ ਤੇ ਖੜਾ ਸੀ ਬੱਚਾ।
ਉਹਨੂੰ ਪਤਾ ਹੀ ਨਹੀਂ ਲੱਗਿਆ ਹੋਣਾ ਕੰਜਰ ਦੇ ਨੂੰ ਵੀ ਮੈਂ ਕੀ ਕਰਨਾ।
ਪੰਜ ਦੇ ਯਾਰ ਨੇ ਦੋ ਥਾਂ ਤੇ ਖੜਾਤੀ ਬੱਚਾ, ਵੀ ਅੱਗੇ ਗੱਡੀ ਲੱਗੀ ਪਈ ਸੀ, ਵੀ ਤੂੰ ਉਹ ਗੱਡੀ ਤੋਂ ਸਾਈਡ ਦੀ ਨਿਕਾਲਾ, ਗੱਡੀ ਦੇ ਉੱਥੇ ਰੋਕ ਲਈ ਪੰਜ ਚੌਦ ਨੇ।
ਕੋਈ ਐਂ ਹੁੰਦਾ ਇਹ ਕੰਮ ਭੈਣ ਦਾ ਲਾਨੇ ਤਾਂ
ਮੈਂ ਹੁਣ ਜੇ ਉਹਨੂੰ ਮੈਂ ਉਹਨੂੰ ਫਿਰ ਲੜਿਆ ਨਹੀਂ, ਮੈਂ ਕਿਹਾ ਚੱਲ ਅਗਲਾ ਕਹਦੂ ਪੰਨੀ ਕੀ ਇਹਦੇ ਬੁੰਡ ਤੇ ਅੱਗ ਲੱਗ ਰਹੀ ਹੈ, ਐ ਗੱਲ ਕਰ ਲਈ।
ਤੇਰੇ ਤੇਰੇ ਉਹ ਤੇਰੇ ਕਰਮਾਂ, ਉਹ ਤੇਰੇ ਕਰਮਾਂ 'ਚ ਹੀ ਨਹੀਂ ਸੀ।
ਮੇਰੇ ਤਾਂ ਕਰਮਾਂ 'ਚ ਫਰਕ ਹੈ ਯਾਰ।
ਤੇ ਤਾਂ ਕਰਮਾਂ 'ਚ ਫਰਕ ਆ। ਨਾਲੇ ਅੱਜ ਮੈਂ ਤਾਂ ਭੈਣ ਦੇ ਲੈਣਾ ਦੋ ਪੇਗ ਲਾ ਲਏ, ਦੋ ਕਾਰਡ ਭੁੱਕੀ ਦੇ ਲਾ ਲਏ। ਹਜੇ ਮੇਰੇ ਕੋਲ ਤਾਂ ਪਈ ਆ ਦਾਰੂ ਸਕੂਟਰੀ 'ਚ, ਖਾਵਾਂ ਤੈਨੂੰ?
ਤੂੰ ਤਾਂ ਉਹਦੇ ਲਵਾਤਾ ਹੁਆ ਗੋੜਨੀਆਂ ਹਨਾ।
ਆ ਦੇਖਾ ਸਕੂਟਰੀ 'ਚ ਦਾਰੂ ਹਜੇ ਤਾਂ ਮੇਰੀ ਪਈ ਆ, ਇੰਨੀ ਹਜੇ ਪਈ ਆ, ਦੋ ਪੇਗ ਹੀ ਲਾਏ ਸੀ।
ਬੁੱਕਾ ਤੂੰ ਤਾਂ ਪੂਰਾ ਬੰਦੋਬਸਤ ਕਰਕੇ ਰੱਖਦਾ ਨਾ ਯਾਰ।
ਹੋਰ ਬਸ ਸਾਰਾ ਕੁਛ ਕੋਲ ਹੀ ਰੱਖਦਾ ਉਹਦੇ।
ਦੂਜੀ ਆ ਵਧੀਆ ਪੂਰੀ ਹਰਿਆਣੇ ਵਾਲੀ।
ਨਹੀਂ ਦੂਜੇ ਹਰਿਆਣੇ ਵਾਲੀ ਨਹੀਂ, ਉਹ ਆ ਕੱਢੀ ਜੀ ਫਿਰ ਦੇਸੀ ਆ ਆ ਦੇਖ।
ਇਹ ਤਾਂ ਪਹਿਲੇ ਚੋਰ ਦੀ ਬਖਤੌਰ ਓਏ।
ਤੇ ਹੋਰ ਇਹਦਾ ਭੈਣ ਚ ਦੀ ਝੂਟੇ ਦੇ ਦਿੰਦੀ ਆ ਝੂਟੇ।
ਮੰਨ ਲਾ ਦੇ ਇਹ ਨਾ ਮੇਰੇ ਵਰਗਾ ਇੱਕ ਪੈਗ ਲੈਣੇ ਨੂੰ ਭਾਂ ਦੇ ਯਾਰ ਦਾ ਲਿਟੀ ਜਾਊ ਥੱਲੇ।
ਇਹਦਾ ਬਾਹਲੀ ਤਕੜੀ ਚੀਜ਼ ਹੈ। ਤੇ ਦੋ ਪੇਗ ਹੀ ਲਾਏ ਸੀ ਮੈਂ, ਦੋ ਪੇਗ ਲਾਏ।
ਬਖਤੌਰ ਦੇ ਦੇਂਗਾ ਫਿਰ ਮੈਨੂੰ ਪਊਆ ਕਦੇ ਦੀ?
ਪਊਆ ਹੱਥ ਨੇ ਪੀ ਲਈ ਤੂੰ ਹੁਣ ਦਿਨੇ ਨਾ ਪੀ ਕੰਜਰ ਦੇ। ਅੱਜ ਮੈਂ ਤਾਂ ਚੱਲ ਆਏ ਸੀ ਵੀ ਚੱਲ ਮੈਂ ਤਾਂ ਤੇ ਡੰਗ ਲਾਉਣਾ ਸੀ, ਤਾਂ ਕਰਕੇ ਦੋ ਪੇਗ ਹੀ ਲਾਏ ਨੇ।
ਤੂੰ ਤਾਂ ਆਪਦਾ ਕੰਮ ਕਰਨਾ ਸੀ। ਬਖਤੌਰ ਫਿਰ ਮੈਨੂੰ ਹੱਥ ਨੇ ਪਊਆ ਦੇ ਦੀ, ਮੈਂ ਤੇਰੇ ਕੋਲ ਪਊਆ ਲੈ ਕੇ ਬਸ ਇੰਨੀ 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 ਕੁ ਦੇ ਦੀ ਬਹੁਤ ਆਪਾਂ ਨੂੰ।
ਹਾਂ ਪਊਆ ਤੂੰ ਹੱਥ ਨੇ ਪਊਆ ਲੈ ਲਈ। ਐ ਕਰੀਏ ਆਪਾਂ ਚੱਲੀਏ ਹੁਣ?
ਚੱਲ ਵਰਜਾਂ ਦੇਖ ਲਾ।
ਹੋਰ ਫਿਰ ਪਿੰਡ ਹੀ ਚੱਲੀਏ ਹੁਣ, ਹੋਰ ਤਾਂ ਕੋਈ ਬਾਹਰ ਨਹੀਂ ਹੁਣ।
ਚੱਲਦੇ ਆਂ ਫਿਰ।
ਆ ਜਾ ਬਹਿ ਜਾ ਫਿਰ।
ਕੰਜਰ ਦੇ ਤੇਰੇ ਕਰਮਾਂ 'ਚ ਹੀ ਨਹੀਂ ਸੀਗੀ ਓਏ।
ਉਹ
ਉਹ ਭੈਣ ਦਾ ਲੰਨਾ ਬਾੜੂਆ ਛੋਕੀ ਦੇ ਲਾਂਦਿਆ।
ਬੁੜੇ ਹੱਥ ਜੋੜੇ ਬਖਤੌਰ, ਬੈਠਾ ਕਿੱਥੋਂ ਜਾਂਦਾ, ਬੈਠਾ ਕਿੱਥੋਂ ਜਾਂਦਾ, ਬੁੜੇ ਹੱਥ ਜੋੜੇ ਨੇ।
ਖੜਾ ਹੋ ਜਾ ਭੈਣ ਦੇ ਲਾਂਦਿਆ। ਉਹ ਸੱਟ ਤਾਂ ਨਹੀਂ ਵੱਜੀ ਬਾੜੂ?
ਨਾ ਨਾ, ਬਹੁਤ ਸੱਟ ਕਾਹਨੂੰ ਵੱਜੀ ਬਖਤੌਰ, ਬਸ ਸੱਟ ਚੱਲ।
ਕੰਜਰ ਦਿਆ।
ਬੁਰੇ ਹੱਡ ਹੋ ਰਹੇ ਨੇ ਬਾਹਲੇ।
ਤੂੰ ਵੀ ਬਾੜੂ ਬੁੰਡ ਪੰਗੇ ਲੈਣੋਂ ਹਟਦਾ ਨਹੀਂ ਯਾਰ।
ਉਹ ਫਿਰ ਮੈਂ ਉਹ ਖਾ ਬਾਹਲਾ ਕੁਛ ਰੱਖੇਗਾ ਉੱਥੇ, ਮੈਨੂੰ ਬਾਹਲੇ ਜਣ ਟੱਕਰਦੇ ਆ, ਦੂਰ ਕਰ ਮੈਂ ਸ਼ਹਿਰ ਵਗ ਜਾ ਜਦੋਂ।
ਬੈਗਰੋ ਬੂਗਰੇ ਜਿਹੇ ਨਾ ਖਾਇਆ ਕਰ ਤੇ ਤੂੰ ਵਧੀਆ।
ਖਾ ਮੈਂ ਤਾਂ ਮੈਂ ਜਦੋਂ ਦੋ ਖਾਲੇ ਮੇਰੇ ਤੋਂ ਥੱਲੇ ਪੈਰ ਹੀ ਨੀ ਲੱਗੇ।
ਬੱਚਾ ਤੂੰ ਤਾਂ ਹੀ ਡਿੱਗ ਪਿਆ ਹੁਣ ਵੀ ਭੈਣ ਦਾ ਲੰਨਾ ਹਨਾ।
ਬਖਤੌਰ ਇੱਕੋ ਲਖਤ ਪਤਾ ਨੀ ਕੀ ਹੋ ਗਿਆ, ਪਿੱਛੇ ਡਿੱਗ ਪਿਆ ਮੈਂ ਤਾਂ ਆਇਆ ਆਏ ਪਿੱਛੇ ਨੂੰ ਝੂਟਾ ਆ ਗਿਆ ਇੱਕੋ ਲਖਤ।
ਹਾਂ ਓਏ। ਜੇ ਭੈਣ ਦਾ ਲੰਨਾ ਤੂੰ ਲੈ ਲੈਂਦਾ ਸਿੰਦਰ ਦੀ, ਫਿਰ ਤੂੰ ਮਤਲਬ ਟੋਏ ਚੋਂ ਨਿਕਲ ਹੀ ਨਹੀਂ ਸਕਦਾ ਸੀ, ਉੱਥੇ ਹੀ ਮਰ ਜਾਂਦਾ। ਮੈਂ ਵੀ ਡਿੱਗ ਪਿਆ ਸੀ ਉੱਥੇ।
ਹਾਂ।
ਇਹ ਲੱਤਾਂ ਦੀ ਜਾਨ ਹੀ ਨਿਕਲ ਗਈ ਮੇਰੀ ਤਾਂ ਭੈਣ ਚੋਦ ਦੀ। ਨਹੀਂ
ਬਖਤੌਰ ਫਿਰ ਮੈਂ ਦੋ ਖਾਇਆ।
ਨਹੀਂ, ਉਹ ਗਲਤ ਆ ਤੇਰੇ ਵਾਸਤੇ, ਉਹ ਨਹੀਂ ਖਾਣੀਆਂ ਚਾਹੀਦੀਆਂ।
ਬਖਤੌਰ ਫਿਰ ਮੈਂ ਦੋ ਨਹੀਂ ਖਾਣੇ ਸੀ, ਇੱਕ ਖਾਣਾ ਸੀ ਨਾ।
ਹਾਂ, ਚੱਲੀਏ ਫਿਰ।
ਜੇ ਇੱਕ ਕੰਮ ਇੱਕ ਹੀ ਖਾ ਲੈ ਬਹੁਤ ਹੈ ਨਾ।
ਆਜਾ ਚੱਲੀਏ ਹੁਣ ਆਪਾਂ ਘਰੇ ਚੱਲੀਏ।
ਚੱਲ।